ਜਿਹੜਾ ਰੱਬ ਹੀਰਾ ਸੀ ਨਾ, ਪਰਮਾਤਮਾ ਹੀਰਾ ਸੀ, ਉਹ ਤੇ ਭੁਲਾ ਹੀ ਦਿੱਤਾ ਇਹਨੇ, ਜਿਹਨੇ ਇਹਦੇ ਜੀਵਨ ਦੀ ਕੀਮਤ ਵਧਾਉਣੀ ਸੀ। ਮਨ ਬਿਸਰੇ ਪ੍ਰਭ ਹੀਰੇ। ਬਿਖ ਫਲ ਮੀਠ ਲੱਗੇ ਮਨ ਬੌਰੇ। ਇਸ ਬੌਰੇ ਮਨ ਨੂੰ ਜ਼ਹਿਰ ਵਾਲੇ ਫਲ ਬੜੇ ਮਿੱਠੇ ਲੱਗਦੇ ਆ। ਤੁਸੀਂ ਵੇਖਿਓ, ਕਈਆਂ ਬੰਦੇ ਨੂੰ ਨਾ ਮਾੜੀਆਂ ਗੱਲਾਂ ਬਹੁਤ ਚੰਗੀਆਂ ਲੱਗਦੀਆਂ ਤੇ ਚੰਗੀਆਂ ਗੱਲਾਂ ਬਹੁਤ ਮਾੜੀਆਂ ਲੱਗਦੀਆਂ। ਤੁਸੀਂ ਵੇਖਿਓ, ਮਾੜੀਆਂ ਗੱਲਾਂ ਕਰੀ ਜਾਓ ਨਾ, ਟਾਈਮ ਹੀ ਨਹੀਂ ਵੇਂਹਦੇ, ਉਹ 4-4 ਘੰਟੇ ਲੰਘ ਜਾਂਦੇ। ਤੇ ਚੰਗੀਆਂ ਗੱਲਾਂ ਹੁੰਦੀਆਂ ਹੋਣ ਨਾ, ਉਸਲ ਵੱਟੇ ਲੈਣਗੇ ਵੀ ਕਦੋਂ ਸਮਾਪਤੀ ਹੋਵੇ ਤੇ ਕਦੋਂ ਇੱਥੋਂ ਜਾਈਏ। ਤਾਂ ਹੀ ਤੁਸੀਂ ਵੇਖੋ, ਧਾਰਮਿਕ ਸਮਾਗਮਾਂ 'ਚ ਹਮੇਸ਼ਾ ਹੀ ਬੰਦਾ ਸਮਾਪਤੀ ਦਾ ਟਾਈਮ ਪਹਿਲਾਂ ਪੁੱਛਦਾ ਵੀ ਸਮਾਪਤੀ ਕਦੋਂ ਹੋਣੀ ਹੈ। ਆਰੰਭ ਨਹੀਂ ਪੁੱਛਦਾ, ਸਮਾਪਤੀ ਪੁੱਛਦਾ। ਗੁਰਦੁਆਰੇ ਸਮਾਗਮ ਦਾ ਵੀ ਇਦਾਂ ਹੁੰਦਾ, ਸਮਾਗਮ ਸਮਾਪਤ ਕਦੋਂ ਹੋਣਾ ਜੀ? ਤਾਂ ਹੀ ਤੁਸੀਂ ਦੇਖਿਓ, ਆਨੰਦ ਸਾਹਿਬ ਦੀਆਂ ਛੇ ਪੌੜੀਆਂ ਸਾਰਿਆਂ ਨੂੰ ਆਉਂਦੀਆਂ, ਕਿਉਂਕਿ ਜਦੋਂ ਉਹ ਪੜ੍ਹੀਆਂ ਜਾਂਦੀਆਂ ਉਦੋਂ ਸਾਰੇ ਆ ਜਾਂਦੇ ਆ। ਉਦੋਂ ਭਾਈ ਸਾਹਿਬ ਦੁਕਾਨ ਬੰਦ ਕਰਕੇ ਵੀ ਆ ਜਾਂਦੇ ਆ, ਆਫਿਸ ਵਾਲਾ ਵੀ ਆ ਜਾਂਦਾ। ਉਹ ਜਿਹੜੇ ਚੌ ਬੋਲੇ ਆ, ਫੁਨੇਹੇ ਆ, ਗਾਥਾ, ਸੰਸਕ੍ਰਿਤੀ ਸ਼ਲੋਕ, ਭੱਟਾਂ ਦੇ ਸਵਈਏ, ਇਹ ਕਿਹਨੇ ਸੁਣਨੇ ਜੀ? ਸਾਡੇ ਕੋਲ ਟਾਈਮ ਕਿੱਥੇ ਹੈਗਾ? ਵਕਤ ਹੀ ਹੈ ਨਹੀਂ ਸਾਡੇ ਕੋਲ, ਕਿਉਂਕਿ ਅਸੀਂ ਹੋਰ ਹੀ ਕੰਮਾਂ 'ਚ ਬੜੇ ਬਿਜੀ ਹਾਂ।